ਸੰਤ ਮਹਾਂਪੁਰਸ਼ਾਂ ਦੀ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਇੰਨੀ ਮਹਿਮਾ ਹੈ, ਜੋ ਵੀ ਸੰਤ ਜੀ ਆਪਣੇ ਮੁਖ ਦੇ ਵਿੱਚੋਂ ਗੱਲ ਕਹਿ ਦਿੰਦੇ ਸਨ, ਉਸ ਗੱਲ ਨੂੰ ਰੱਬ ਵੀ ਨਹੀਂ ਸੀ ਮੋੜਦਾ। ਤੁਹਾਨੂੰ ਦਿਖਾ ਰਹੇ ਆ, ਵੱਡੀ ਗਿਣਤੀ ਵਿੱਚ ਸ਼ਰਧਾਲੂ ਸ਼੍ਰੀ ਸ਼੍ਰੀ 108 ਸਿੱਧ ਬਾਬਾ ਇੰਦਰ ਦਾਸ ਜੀ ਦੀ ਸਮਾਧ ਤੇ ਨਤਮਸਤਕ ਹੋਣ ਲਈ ਦੂਰ ਦੁਰਾਡੇ ਤੋਂ ਪਹੁੰਚ ਰਹੇ ਨੇ। ਅਸੀਂ ਵੀ ਸੰਤ ਮਹਾਂਪੁਰਸ਼ਾਂ ਦੀ ਸਮਾਧ ਤੇ ਨਤਮਸਤਕ ਹੋਣ ਲਈ ਆਏ ਹਾਂ। ਸੰਤ ਜੀ ਨਗਰ ਤੇ ਇਲਾਕੇ ਤੇ ਮਿਹਰ ਭਰਿਆ ਹੱਥ ਬਣਾਈ ਰੱਖਣ। ਸੰਤ ਸੇਵਾਦਾਸ ਜੀ ਮੋਨੀ, ਜੋ ਬਹੁਤ ਹੀ ਕਰਨੀ ਵਾਲੇ ਸੰਤ ਸਨ, ਇਹਨਾਂ ਦੀ ਮਹਿਮਾ ਵੀ ਦੂਰ ਦੁਰਾਡੇ ਤੋਂ ਸੰਗਤ ਵੱਡੀ ਗਿਣਤੀ ਵਿੱਚ ਨਤਮਸਤਕ ਹੋਣ ਲਈ ਡੇਰਾ ਇੰਦਰਦਾਸ ਵਿਖੇ ਪਹੁੰਚ ਰਹੇ ਨੇ। ਮੁੱਖ ਸੰਚਾਲਕ ਸੰਤ ਬਾਬਾ ਭਗਵਾਨ ਦਾਸ ਜੀ, ਸੰਗਤਾਂ ਦੀ ਪੰਗਤ ਸ਼ੁਰੂ ਹੋ ਚੁੱਕੀ ਹੈ। ਉਹਨਾਂ ਨੂੰ ਮਾਣ ਸਨਮਾਨ ਕੀਤਾ ਜਾ ਰਿਹਾ ਹੈ ਸੰਤ ਮਹਾਂਪੁਰਸ਼ਾਂ ਦਾ। ਸੰਤਾਂ ਦੀ ਪੰਗਤ ਵੱਡੀ ਗਿਣਤੀ ਵਿੱਚ ਵੱਖ-ਵੱਖ ਸੂਬਿਆਂ ਤੋਂ ਸਾਧੂ ਮਹਾਤਮਾ ਪਹੁੰਚੇ ਨੇ। ਸੰਤ ਮਹਾਂਪੁਰਸ਼ ਦੀ ਪੰਗਤ ਦਿਖਾ ਰਹੇ ਹਾਂ ਤੁਹਾਨੂੰ। ਹਜ਼ਾਰਾਂ ਦੀ ਗਿਣਤੀ ਵਿੱਚ ਸਾਧੂ ਮਹਾਂਪੁਰਸ਼ ਪਹੁੰਚੇ ਨੇ, ਤੁਹਾਨੂੰ ਦਿਖਾ ਰਹੇ ਹਾਂ। ਛੋਟੇ ਛੋਟੇ ਬੱਚੇ ਵੀ ਲੰਗਰ ਦੇ ਵਿੱਚ ਸੇਵਾ ਕਰਦੇ ਹੋਏ ਪਾਣੀ ਦੀ। ਸ਼੍ਰੀ ਸ਼੍ਰੀ 108 ਸਿੱਧ ਬਾਬਾ ਇੰਦਰ ਦਾਸ ਜੀ ਦੀ 43ਵੀਂ ਬਰਸੀ ਨੂੰ ਲੈ ਕੇ ਸੰਤ ਬਾਬਾ ਭਗਵਾਨ ਦਾਸ ਜੀ ਦੀ ਅਗਵਾਈ ਦੇ ਵਿੱਚ ਸਭ ਪ੍ਰਬੰਧ ਕੀਤੇ ਗਏ ਨੇ। ਦੂਰ ਦੁਰਾਡੇ ਤੋਂ ਸਾਧੂ ਮਹਾਂਪੁਰਸ਼ ਬਰਸੀ ਤੇ ਬਾਬਾ ਜੀ ਨੂੰ ਨਤਮਸਤਕ ਹੋਣ ਲਈ ਪਹੁੰਚੇ ਨੇ। ਸੰਤਾਂ ਦੀ ਪੰਗਤ ਸ਼ੁਰੂ ਹੋ ਚੁੱਕੀ ਹੈ। ਸੰਤ ਬਾਬਾ ਭਗਵਾਨ ਦਾਸ ਜੀ ਸੰਤਾਂ ਦਾ ਮਾਣ ਸਨਮਾਨ ਕਰ ਰਹੇ ਨੇ ਅਤੇ ਸੰਤ ਮਹਾਂਪੁਰਸ਼ ਲੰਗਰ ਪ੍ਰਸ਼ਾਦਾ ਛਕ ਰਹੇ ਨੇ। ਸ੍ਰੀ 108 ਸਿੱਧ ਬਾਬਾ ਇੰਦਰ ਦਾਸ ਜੀ ਦੀ ਬਰਸੀ ਨੂੰ ਲੈ ਕੇ ਸੰਤ ਈਸਰਦਾਸ ਜੀ ਢਿੰਗੜਾ ਵਾਲੇ ਅਤੇ ਸੰਤ ਵਿਵੇਕ ਮੁਨੀ ਜੀ ਸੰਕਟ ਮੋਚਨ ਮੰਦਰ ਤਪਾ ਢਿਲਵਾਂ ਰੋਡ ਵਿਸ਼ੇਸ਼ ਤੌਰ ਤੇ ਹਰ ਸਾਲ ਸੰਤ ਇੰਦਰ ਦਾਸ ਜੀ ਨੂੰ ਨਤਮਸਤਕ ਹੋਣ ਲਈ ਪਹੁੰਚਦੇ ਨੇ। ਬਹੁਤ ਕਰਨੀ ਵਾਲੇ ਸੰਤ ਨੇ, ਇਹਨਾਂ ਦਾ ਕਿਹਾ ਰੱਬ ਵੀ ਨਹੀਂ ਮੋੜਦਾ। ਸੰਗਤਾਂ ਵੱਡੀ ਗਿਣਤੀ ਵਿੱਚ ਇਹਨਾਂ ਮਹਾਂਪੁਰਸ਼ਾਂ ਦੇ ਦਰਸ਼ਨ ਲਈ ਹਰ ਸਮੇਂ ਲੋਚਦੀਆਂ ਹਨ। ਤੁਹਾਨੂੰ ਦਿਖਾ ਰਹੇ ਹਾਂ ਲੰਗਰ ਪ੍ਰਸ਼ਾਦਾ ਛਕ ਕੇ ਸੰਤ ਮਹਾਂਪੁਰਸ਼ ਆਪਣੇ ਯਾਤਰਾ ਵੱਲ ਰਵਾਨਾ ਹੁੰਦੇ ਹੋਏ ਆਪਣੇ ਡੇਰਿਆਂ ਵੱਲ, ਮੰਦਰਾਂ ਵੱਲ ਰਵਾਨਾ ਹੁੰਦੇ ਹੋਏ। ਸੰਤਾਂ ਦੀ ਬਰਸੀ ਤੇ ਮਿਸਤਰੀ ਭਾਈਚਾਰੇ ਵੱਲੋਂ ਹਰ ਸਾਲ ਸ਼ਰਧਾਲੂਆਂ ਲਈ ਚਾਹ ਦੀ ਸੇਵਾ ਚਲਾਈ ਜਾਂਦੀ ਹੈ। ਤੁਹਾਨੂੰ ਦਿਖਾ ਰਹੇ ਹਾਂ ਵੱਡੀ ਗਿਣਤੀ ਵਿੱਚ ਸ਼ਰਧਾਲੂ ਚਾਹ ਦਾ ਲੰਗਰ ਲੈਂਦੇ ਹੋਏ, ਨਾਲ ਪਕੌੜੇ ਚੱਲ ਰਹੇ ਨੇ। ਤੁਹਾਨੂੰ ਸਾਰਾ ਵਿਊ ਦਿਖਾ ਰਹੇ ਹਾਂ। ਸੰਤਾਂ ਦੀ ਬਰਸੀ ਨੂੰ ਲੈ ਕੇ ਸੰਤ ਮਹਾਂਪੁਰਸ਼ ਸੰਤ ਨਿਵਾਸ ਦੇ ਵਿੱਚ ਵਿਸ਼ਰਾਮ ਕਰਦੇ ਹੋਏ ਸੰਤ ਮਹਾਂਪੁਰਸ਼ ਦੂਰ ਦੁਰਾਡੇ ਤੋਂ।
अच्छी बात यार, वीडियो बना ले, पूजा भिजवा दे महात्मा बैठे हैं।
ਹਾਂਜੀ ਹਾਂਜੀ ਹਾਂਜੀ, ਮਹਾਰਾਜ ਜੀ कुछ लिख रहे हैं।
नहीं नहीं, बढ़िया वीडियो बना ले, कोई एतराज नहीं है, एक नहीं 10 बना ले, पूजा भिजवा दे।
बोलोगे महाराज, बोलोगे?
क्या बोलना चाहते बोलो तो बोलो।
संतों की बरसी के लिए बोल दो।
हैं?
संत महाराज की बरसी के, हाँ जी।
ये बाबा इंद्र दास जी के तपोस्थली के इतने संत महात्मा दूर दूर से आए हुए हैं, यहाँ की जनता सेवा कर रही है, इससे बड़ी अच्छी बात क्या है। यहाँ भक्त जगत में बाबा जी का अच्छा प्रभाव है, भक्ति का संचार है लोगों में, तपोस्थली है। VIJAY TAPA।
ਇਹ ਸਨ ਸੰਤ ਮਹਾਂਪੁਰਸ਼ ਜਿਨ੍ਹਾਂ ਨੇ ਚੱਕਿਓ। ਤੁਹਾਨੂੰ ਅੱਗੇ ਵੀ
अब एक काम कर भाई, पूजा भिजवा दे, पूजा हम लोगों को नहीं मिली है।
ਸੰਤ ਮਹਾਂਪੁਰਸ਼ ਦਾ ਵਿਊ ਦਿਖਾ ਰਹੇ ਹਾਂ।
ਸੰਤ ਮਹਾਂਪੁਰਸ਼ ਵਿਸ਼ਰਾਮ ਕਰਦੇ ਹੋਏ ਦੂਰ ਦਰਾਡੇ ਤੋਂ ਸੰਤ ਮਹਾਂਪੁਰਸ਼ ਸੰਤ ਨਿਵਾਸ ਸਥਾਨ ਤੇ ਪਹੁੰਚੇ ਨੇ। ਬਹੁਤ ਹੀ ਭਾਗਾਂ ਵਾਲਾ ਦਿਨ ਹੈ ਅੱਜ, ਜਿਸ ਨਗਰੀ ਤੇ ਸੰਤ ਮਹਾਂਪੁਰਸ਼ ਵੱਡੀ ਗਿਣਤੀ ਵਿੱਚ ਪਹੁੰਚੇ। ਸੰਤਾਂ ਮਹਾਂਪੁਰਸ਼ਾਂ ਦਾ ਹੀ ਸਾਰਾ ਪ੍ਰਤਾਪ ਹੈ। ਜੈ ਸੰਤਾਂ ਦੀ। ਸੰਤ ਬਾਬਾ ਇੰਦਰ ਦਾਸ ਜੀ ਦੀ ਬਰਸੀ ਨੂੰ ਲੈ ਕੇ ਸੇਵਾਦਾਰਾਂ ਵੱਲੋਂ ਕਈ ਦਿਨਾਂ ਤੋਂ ਸੇਵਾ ਕੀਤੀ ਜਾ ਰਹੀ ਹੈ। ਤੁਹਾਨੂੰ ਦਿਖਾ ਰਹੇ ਹਾਂ, ਮਹਿਲਾਵਾਂ ਪਿਛਲੇ ਕਈ ਦਿਨਾਂ ਤੋਂ ਸੰਗਤਾਂ ਲਈ ਪੂਰੀਆਂ ਦੀ ਸੇਵਾ ਕਰ ਰਹੇ ਨੇ। ਇਹ ਦੂਰ ਦਰਾਡੇ ਤੱਕ ਜਿੱਥੋਂ ਤੱਕ ਵੀ ਕੈਮਰੇ ਦੀ ਨਜ਼ਰ ਜਾਂਦੀ ਹੈ, ਸੇਵਾਦਾਰਾਂ ਵੱਲੋਂ ਸੇਵਾ ਦਾ ਪ੍ਰਬੰਧ ਚੱਲ ਰਿਹਾ ਹੈ। ਤੁਹਾਨੂੰ ਸਾਰਾ ਅਸੀਂ ਇਹ ਵਿਊ ਦਿਖਾ ਰਹੇ ਹਾਂ। ਸੇਵਾਦਾਰਾਂ ਵੱਲੋਂ ਸੇਵਾ ਕੀਤੀ ਜਾ ਰਹੀ ਹੈ। ਮੱਖਣ ਜੀ, ਅਸ਼ੋਕ ਮਿੱਤਲ ਜੀ, ਚੁਨੀ ਲਾਲ ਜੀ, ਸ਼ੰਭੂ ਜੀ, ਜੋ ਕਿ ਦਾਨ, ਜੋ ਵੀ ਦਾਨ ਕਰਦੇ ਨੇ, ਉਹਨਾਂ ਦੀ ਸੇਵਾ ਪਰਚੀਆਂ ਕੱਟੀਆਂ ਜਾਂਦੀਆਂ ਨੇ। ਅਸੀਂ ਵੀ ਸੰਗਤਾਂ ਨੂੰ ਅਪੀਲ ਕਰਦੇ ਹਾਂ ਕਿ ਡੇਰੇ ਲਈ ਵੱਧ ਤੋਂ ਵੱਧ ਦਾਨ ਦਿਓ, ਤਾਂ ਜੋ ਤੁਹਾਡਾ ਦਾਨ ਕਿਸੇ ਚੰਗੀ ਜਗ੍ਹਾ ਤੇ ਲੱਗ ਸਕੇ। ਤੁਹਾਨੂੰ ਅੱਗੇ ਵੀ ਡੇਰੇ ਦਾ ਵਿਊ ਦਿਖਾ ਰਹੇ ਹਾਂ, ਸਮਾਧ ਤੇ ਲੈ ਕੇ ਚੱਲਦੇ ਹਾਂ, ਸੰਤਾਂ ਜੀ ਦੇ ਦਰਸ਼ਨ ਕਰਵਾਉਂਦੇ ਹਾਂ ਤੁਹਾਨੂੰ।
ਦੁਸ਼ਮਣ ਬਾਬਾ ਗਿਆ, ਦੂਜਾ ਕੌਣ ਕਰੇ ਹਮਦਰਦੀ, ਪ੍ਰਭੂ ਦੇ ਪਿਆਰੇ ਨੂੰ ਨਾ ਗਰਮੀ ਨਾ ਸਰਦੀ, ਸਤਿਗੁਰ ਦੇ ਪਿਆਰੇ ਨੂੰ ਨਾ ਗਰਮੀ ਨਾ ਸਰਦੀ। ਮੇਰਾ ਲਾਈ ਪੂਰਨ ਹੋ ਗਿਆ ਰਾਮ ਖਾਈ।
ਹਾਂਜੀ।
ਹਾਂਜੀ, ਤੁਹਾਡੀ ਅਸੀਂ ਗੱਲ ਕਰਵਾ ਰਹੇ ਹਾਂ ਟਰੱਕ ਯੂਨੀਅਨ ਦੇ ਸਾਬਕਾ ਪ੍ਰਧਾਨ ਅਸ਼ੋਕ ਕੁਮਾਰ ਗਰਗ ਭੂਤ ਜੀ ਨਾਲ। ਹਾਂਜੀ।
ਬਾਬਾ ਇੰਦਰ ਦਾਸ ਜੀ ਦੀ ਲੋਕ ਆਸ਼ੀਰਵਾਦ ਲੈਣ ਵਾਸਤੇ ਮਤਲਬ ਕਿ ਡੇਰੇ ਦੇ ਵਿੱਚ ਪਹੁੰਚ ਰਹੇ ਹਨ। ਬਾਬਾ ਇੰਦਰ ਦਾਸ ਦੇ ਡੇਰੇ ਦੇ ਵਿੱਚ ਪਹੁੰਚ ਰਹੇ ਹਨ। 45ਵੀਂ ਬਰਸੀ ਤੇ ਬਾਬਾ ਜੀ ਦੇ ਆਸ਼ੀਰਵਾਦ ਵਾਸਤੇ ਸਾਰੇ ਪਿੰਡਾਂ ਦੇ, ਸ਼ਹਿਰਾਂ ਦੇ, ਮੰਡੀਆਂ ਦੇ ਲੋਕ ਪਹੁੰਚ ਰਹੇ ਹਨ।
ਸੰਤਾਂ ਦੀ ਬਰਸੀ ਨੂੰ ਲੈ ਕੇ ਮਿੰਨੀ ਸਹਾਰਾ ਕਲੱਬ ਵੱਲੋਂ ਕਿੰਨਾ ਸਮਾਂ ਹੋ ਗਿਆ ਮੈਡੀਕਲ ਕੈਂਪ ਲਾਉਂਦਿਆਂ ਨੂੰ?
ਮਨੁੱਖਤਾ ਦੀ ਸੇਵਾ 'ਚ 24 ਘੰਟੇ ਹਾਜ਼ਰ ਮਿੰਨੀ ਸਹਾਰਾ ਵੈਲਫੇਅਰ ਕਲੱਬ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਮੁਫਤ ਮੈਡੀਕਲ ਕੈਂਪ ਲਗਾਇਆ ਗਿਆ ਹੈਗਾ। ਇਸ ਕੈਂਪ ਨੂੰ ਲੱਗਦਿਆਂ ਤਕਰੀਬਨ 15 ਕੁ ਸਾਲ ਹੋ ਗਏ ਨੇਗੇ। ਇਹ ਕਲੱਬ ਵੱਲੋਂ ਮਰੀਜ਼ਾਂ ਨੂੰ ਮੁਫਤ ਦਵਾਈਆਂ ਮੁਹੱਈਆ ਕਰਵਾਈਆਂ ਜਾਂਦੀਆਂ ਨੇ। ਲੋਕ ਇੱਥੇ ਬਾਬਾ ਇੰਦਰ ਦਾਸ ਜੀ ਦੀ ਬਰਸੀ ਮੌਕੇ ਵੱਡੀ ਗਿਣਤੀ 'ਚ ਨਤਮਸਤਕ ਹੁੰਦੇ ਨੇ ਅਤੇ ਲੋਕਾਂ ਦੀਆਂ ਮਨੋਕਾਮਨਾ ਵੀ ਪੂਰਨ ਹੁੰਦੀਆਂ ਨੇ।
ਇਹ ਬਰਸੀ ਨੂੰ ਲੈ ਕੇ ਕਿੰਨੇ ਦਿਨ ਲਾਇਆ ਜਾਂਦਾ ਕੈਂਪ?
ਇਹ ਕੈਂਪ ਜੀ ਲਗਾਤਾਰ 3 ਦਿਨ ਲਗਾਇਆ ਜਾਂਦਾ ਹੈਗਾ। ਇਸ ਦਾ ਉਦਘਾਟਨ ਸੰਤ ਬਾਬਾ ਭਗਵਾਨ ਦਾਸ ਜੀ, ਡੇਰਾ ਸੰਚਾਲਕ ਬਾਬਾ ਇੰਦਰ ਦਾਸ ਜੀ ਵੱਲੋਂ ਕੀਤਾ ਜਾਂਦਾ ਹੈਗਾ ਤੇ ਇਹ 3 ਦਿਨ ਕੈਂਪ ਲਗਾਇਆ ਜਾਂਦਾ ਜੋ 24 ਘੰਟੇ ਲਗਾਤਾਰ ਚੱਲਦਾ।
ਇਹ ਕੈਂਪ ਵਿੱਚ ਜੋ ਮਰੀਜ਼ ਦਵਾਈ ਲੈਣ ਆਉਂਦੇ ਆ, ਉਹਨਾਂ ਤੋਂ ਕੋਈ ਪੈਸਾ ਵੀ ਲਿਆ ਜਾਂਦਾ ਹੈ?
ਨਹੀਂ ਜੀ, ਇਹ ਬਿਲਕੁਲ ਨਿਸ਼ੁਲਕ ਲਗਾਇਆ ਜਾਂਦਾ ਹੈਗਾ, ਬਿਲਕੁਲ ਫ੍ਰੀ ਦਵਾਈ ਦਿੱਤੀ ਜਾਂਦੀ ਹੈ ਅਤੇ 24 ਘੰਟੇ ਐਂਬੂਲੈਂਸ ਸੇਵਾ ਵੀ ਸਾਡੇ ਮੁਹੱਈਆ ਕਰਵਾਈ ਜਾਂਦੀ ਹੈਗੀ। ਹੁਣ ਤੱਕ ਅਸੀਂ 12,000 ਦੇ ਕਰੀਬ ਰੋਡ ਐਕਸੀਡੈਂਟ ਚੱਕ ਚੁੱਕੇ ਹੈਗੇ, ਇੱਕ ਸਟੇਟ ਅਵਾਰਡ ਵੀ ਮਿਲ ਚੁੱਕਿਆ ਹੈ ਤੇ ਇਹ ਕਲੱਬ ਹਰ ਸਮੇਂ ਲੋਕਾਂ ਦੀ ਸੇਵਾ 'ਚ ਤਤਪਰ ਹੈ।